ਆ ਆ ਗਿਆ, ਆ ਪਿਛਲਾ ਹੈ, ਮੂਹਰਲਾ ਹੈ।
ਉੱਪਰ ਹੋਰ।
ਉੱਪਰ ਚੱਲ ਚੱਲ ਚੱਲ, ਉੱਪਰ ਉੱਪਰ, ਵੈਰੀ ਵੈਲ ਉੱਪਰ ਹੀ।
ਉੱਪਰ।
ਨਾ ਨਾ, ਸਟੈਮਿਨਾ ਮੁੱਕ ਗਿਆ ਹੁਣ। ਪਰ ਬੜੀ ਗੱਲ ਹੈ ਯਾਰ, ਮੈਂ ਤਾਂ ਗੁੱਡ ਯਾਰ।
ਯਾਰ ਥੱਲੇ ਨੂੰ ਆਉਂਦਾ ਬੰਦਾ। ਹਾਂ ਹਾਂ, ਪੈਰ ਰਸਤੇ ਲੌਕ ਕਰਕੇ ਲੈ ਕੇ ਚੱਲਣਾ ਇੱਕ। Very good good good. ਓਏ ਸ਼ਾਬਾਸ਼, ਉੱਤੇ ਟੱਚ ਕਰਕੇ ਹੀ।
ਇਹ ਤਾਂ ਸਿੱਧਾ ਡਾਇਰੈਕਟ ਆ ਜੀ।
ਉਹ ਗੱਟ ਖੋਲ ਦੇ ਆੜੀ, ਉਹ ਗੱਟ ਖੋਲ ਦੇ, ਉਹ ਗੱਟ ਖੋਲ ਦੇ।
ਬੋਲ ਤਾਂ ਨਹੀਂ ਸਕਦੇ।
ਵਾਹ ਜੀ ਵਾਹ, ਸ਼ਾਬਾਸ਼।
ਚਲੋ ਅਗਲੀ ਵਾਰੀ ਕੀ ਹੈ?
ਗਾਇਸ, ਦਿੱਲੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਕੱਲ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਸ਼ੋਅ ਦੇ ਉੱਤੇ। ਸਨੈਪਚੈਟਾਂ ਸੀ ਵੇਖ ਹੀ ਲਈਆਂ ਤੇ ਸਵਾਦ ਆ ਗਿਆ। Thank you so much ਤੇ ਬਹੁਤ ਛੇਤੀ ਜਲਦੀ ਦਿੱਲੀ ਫਿਰ ਤੋਂ ਮਿਲਦੇ ਹਾਂ। ਤੇ ਮੇਰੇ ਖਿਆਲ ਨਾਲ ਸਾਡਾ ਨੈਕਸਟ ਮੰਥ ਵੀ ਦੋ ਸ਼ੋਅ ਹੈਗੇ ਨੇ, ਤੁਹਾਨੂੰ ਅਪਡੇਟ ਕਰ ਦਾਂਗੇ ਤੇ thank you. ਤੇ ਮੈਂ ਸੁੱਤਾ ਲੇਟ ਉੱਠਿਆ, ਇਸ ਕਰਕੇ ਮੈਂ ਸਾਰਾ ਦਿਨ ਸਨੈਪਚੈਟ ਨਹੀਂ ਪਾਈਆਂ। ਆਪਣੇ ਜੈਰਤ ਦਾ ਗਾਣਾ ਆ ਗਿਆ ਜੀ, ਮੈਂ ਸਵਾਈਪ ਅਪ ਤੇ ਲਿੰਕ ਪਾ ਰਿਹਾ, ਸੋ ਜੈਰਤ ਦਾ ਗਾਣਾ ਜ਼ਰੂਰ ਦੇਖਿਓ, desi crew ਦਾ ਮਿਊਜ਼ਿਕ ਹੈ। ਤੇ ਇੱਕ ਵਾਰੀ ਫਿਰ ਤੋਂ thank you so much, ਖਾਸ ਕਰਕੇ ਜਿਹੜੇ ਯਾਰ ਅਗਲੀ ਲਾਈਨ 'ਚ ਜਿੰਨੇ ਬੱਚੇ ਖੜੇ ਸੀਗੇ ਉਹਨਾਂ ਨੂੰ ਬਹੁਤ ਸਾਰਾ ਪਿਆਰ। Thank you so much guys, ਕਿਉਂਕਿ ਪਿੱਛੋਂ ਬੜੇ ਲੋਕ ਧੱਕੇ ਮਾਰ ਰਹੇ ਸੀ, ਸੋ ਯਾਰ ਥੋੜਾ ਜਿਹਾ ਧਿਆਨ ਨਾਲ ਅਗਲੀ ਵਾਰ ਤੋਂ, ਪਰ thank you. ਤੇ guys, thank you so much, ਤੁਸੀਂ kache pakke yaar ਨੂੰ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ, ਸੋ ਪਲੀਜ਼ ਤੁਸੀਂ ਉਹ ਗਾਣੇ ਨੂੰ ਵੀ ਸਪੋਰਟ ਕਰਦੇ ਰਹੋ। Thank you. ਤੇ।